ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤਾਂ ਤੇਲ ਦੀ ਪੀਪੀ ਲਈ ਖੜੀ ਹਾਂ। ਤੇਲ ਦੀ ਪੀਪੀ ਧੋਣੇ ਵਾਲੀ ਆ ਨਾ, ਧਿਆਨ ਨਾਲ ਜੀ, ਕਿਉਂਕਿ ਉੱਡ ਉੱਡ ਕੇ ਨਾ ਉਹ 'ਚ ਆਹ ਹਵਾ ਚੱਲੀ, ਉਹਦੇ ਕਰਕੇ ਫਿਰ ਧੂੜ ਮਿੱਟੀ ਪਈ ਜਾਂਦਾ ਹੈ। ਬਾਹਰ ਹੀ ਪਿਆ ਹੁੰਦਾ ਨਾ ਸਾਡਾ ਸਮਾਨ, ਜਿਹੜੀ ਉਹ ਅੰਦਰ ਰਸੋਈ ਆ ਉਹ 'ਚ ਪਿਆ ਹੁੰਦਾ ਏ। ਤੇ ਉਧਰ ਦੇਖੋ ਸੂਰਜ ਚੜ੍ਹ ਗਿਆ। ਹੁਣ ਸਵੇਰ ਦਾ ਟਾਈਮ ਹੈ, ਯੂਵੀ ਨੇ ਜਾਣਾ ਸਕੂਲ। ਸਕੂਲ ਉਹਦਾ ਲੇਟ ਲੱਗਣ ਕਰਕੇ ਨਾ ਹੁਣ ਆਰਾਮ ਨਾਲ ਟਾਈਮ ਮਿਲ ਜਾਂਦਾ ਸਾਰਾ ਕੰਮ ਕਰਨ ਦਾ। ਜਦ ਤੱਕ ਤਾਂ ਝਾੜੂ ਪੋਚਾ ਵੀ ਲੱਗ ਜਾਂਦਾ ਕਈ ਵਾਰ, ਝਾੜੂ ਤਾਂ ਲੱਗ ਹੀ ਜਾਂਦਾ, ਪੋਚਾ ਵੀ ਲਾ ਲੈਂਦੇ ਹਾਂ। ਕੜਾਹੀ ਸੁੱਕ ਗਈ ਆਪਣੀ, ਹੁਣ ਪਾ ਦਈਏ ਤੇਲ। ਅੱਜ ਬਣਾ ਰਹੇ ਆਪਾਂ ਪਕੌੜੇ ਵਾਲੀ ਕੜੀ। ਇੰਨਾ ਕੁ ਤੇਲ ਪਕੌੜੇ ਵਾਲੀ ਕੜੀ ਬਣਾ ਰਹੇ ਹਾਂ। ਇੱਧਰ ਮੈਂ ਲਿਆਈ ਕੜੀ ਪੱਤੇ, ਹਰੀਆਂ ਮਿਰਚਾਂ। ਕੜੀ ਵਾਲਾ ਬੇਸਣ ਪਹਿਲਾਂ ਹੀ ਘੋਲ ਕੇ ਰੱਖਦੇ ਹਾਂ ਅਸੀਂ। ਬਸ ਹੁਣ ਆਹ ਪਕੌੜੇ ਵਾਲਾ ਮੈਂ ਤਿਆਰ ਕਰ ਦਿੰਦੀ ਹਾਂ, ਫਿਰ ਪਕੌੜੇ ਬਣਾ ਕੇ ਬਾਅਦ ਚ ਕੜੀ ਨੂੰ ਤੜਕਾ ਲਾ ਲਾ। ਕੜੀ ਨੂੰ ਟਾਈਮ ਤਾਂ ਨਹੀਂ ਲੱਗਦਾ, ਬਸ ਉਹ ਜੇ ਪਕੌੜੇ ਪਕੌੜੇ ਬਣਾਉਣੇ ਹੋਣ ਫਿਰ ਥੋੜ੍ਹਾ ਜਿਹਾ ਲੱਗ ਜਾਂਦਾ। ਉਹ ਨਹੀਂ ਕੜੀ ਨੂੰ ਤੜਕਾ ਲਾਉਂਦੇ ਟਾਈਮ ਲੱਗਦਾ, ਬਸ ਇਹ ਮਾੜਾ ਜਿਹਾ ਕੋਲ ਬੈਠਣਾ ਪੈਂਦਾ ਵੀ ਰਿੱਝੀ ਜਾਂਦੀ ਨਹੀਂ, ਬਾਹਰ ਨਿਕਲ ਜਾਂਦੀ ਆ।
ਹੱਥ ਵੀ ਹੋ ਗਏ।
ਮਿਰਚਾਂ ਧੋਇਆ ਉਹ ਪਹਿਲਾਂ। ਲਓ ਜੀ, ਇੱਧਰ ਮੈਂ ਕਰ ਰਹੀ ਹਾਂ ਪਕੌੜਿਆਂ ਵਾਲਾ ਆਹ ਤਿਆਰ ਘੋਲ। ਫਿਰ ਪਕੌੜੇ ਬਣਾ ਕੇ ਬਸ ਫਟਾਫਟ ਤੜਕਾ ਲਾ ਕੇ ਆਟਾ ਗੁੰਨਣਾ ਹੈ, ਕਿਉਂਕਿ ਸਭ ਤੋਂ ਪਹਿਲਾਂ ਉੱਠਣ ਸਾਰ ਮੈਂ ਆਟਾ ਹੀ ਗੁੰਨਦੀ ਹੁੰਦੀ ਹਾਂ, ਕਿਉਂਕਿ ਸਵੇਰ ਦੀ ਰੋਟੀ ਹੈ ਨਾ, ਫਿਰ ਉਹ ਛੇਤੀ ਲਾ ਲੈਂਦੇ ਹਾਂ।
ਤੇਲ ਤਾਂ ਹੋ ਗਿਆ।
ਹੈਂ?
ਇੱਕਣੇ ਬਣਾ ਦਾਂ?
ਹਾਂ ਬਣਾ, ਉਹ ਉੱਥੇ ਤੋਂ ਧੋ ਲਓ, ਉਹਨੇ ਮਿਰਚਾਂ ਉਤਰ ਜਾਣਗੀਆਂ ਨੇ। ਲਓ ਜੀ, ਤੇਲ ਆਪਣਾ ਹੋ ਗਿਆ। ਸਾਡੇ ਸਮਾਨ ਤਿਆਰ ਕਰਦੇ ਕਰਦੇ ਹੀ ਨਾ ਤੇਲ ਹੋ ਗਿਆ। ਹੁਣ ਬਣਾ ਲਈਏ ਪਕੌੜੇ। ਪਕੌੜੇ ਵਿੱਚ ਨਾ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਪਾਈਆਂ ਏ। ਹਰੀਆਂ ਮਿਰਚਾਂ ਤਾਂ ਐਵੇਂ ਪਾਈਆਂ ਜਿਵੇਂ ਹਾਂ ਨਾ ਫੂਕਣਗੇ।
ਤੇ ਅੱਗ ਤੇਜ਼ ਹੋ ਗਈ। ਝਾਰਨੀ ਤਾਂ ਲੈ ਕੇ ਨਹੀਂ ਆਈ।
ਕੋਈ ਨਾ, ਅੰਨੇ ਕੜਛੀ ਨਾਲ ਕੱਢ ਲੂੰਗੀ।
ਖੜੀ ਹੋ ਕੇ ਪਾ ਦੇ।
ਮੇਰੇ ਹੱਥਾਂ ਨੂੰ ਵੀ ਇੰਨਾ ਬੇਸਣ ਲੱਗ ਗਿਆ, ਨਹੀਂ ਹੱਥ ਮੈਂ ਸਾਫ ਸੁਥਰੇ ਕਰਨੇ ਤੇ ਹਜੇ ਧੋਣੇ ਤੇ ਹੱਥ। ਤੇਲੇ ਗਰਮ ਹੋ ਗਿਆ ਇੱਕੋ ਲੱਤ। ਬਣ ਕੋ ਪਕੌੜੇ ਵਾਲੀ ਕੜੀ ਰਹੀ ਹੈ, ਪਰ ਖਾਣੀ ਅਸੀਂ ਰੋਟੀ ਨਾਲ ਆ, ਕਿਉਂਕਿ ਚੌਲ ਨਾ ਹਜੇ ਸਾਡੇ ਮੁੱਲ ਦੇ ਆ ਰਹੇ ਨੇ।
ਕੱਲ ਤੇਰੀ ਭੂਆ ਵੀ ਕੜੀ ਪਕੌੜੇ ਵਾਲੀ ਕਰਕੇ ਆਈ ਥੀ।
ਕੱਲ ਭੂਆ ਵੀ ਉੱਥੇ ਆਈ ਤੀ, ਉਹ ਆਹ ਕੜਾਹੀ ਕਰਕੇ ਸਵੇਰੇ ਸਵੇਰੇ ਪਕੌੜੇ ਵਾਲੀ ਕੜੀ ਕਰਕੇ ਆਈ ਤੀ, ਤਾਂ ਹੀ ਤਾਂ ਨਹੀਂ ਤਾਂ ਕੜੀ ਉਹ ਬਣਾ ਲੈਂਦੇ।
ਕਹਿੰਦੀ ਕਰ
ਤਾਂ ਹੀ ਤਾਂ ਫਿਰ ਮੈਂ ਕਿਹਾ ਉਹ ਚੱਲ ਆਪਾਂ ਵੀ ਪਕੌੜੇ ਵਾਲੀ। ਉਹ ਆ ਗਿਆ ਬੱਬੂ, ਦਿਖਾਇਓ ਦਿਖਾਇਓ, ਉਹ ਆ ਗਿਆ। ਇਹ ਅੱਜ ਕੱਲ ਨਾ ਲਾਈਟਾਂ ਆਂਡੀਆਂ ਦੇਖ ਕੇ, ਜਿਹੜੀਆਂ ਦਰਖਤ ਤੇ ਆਂਡੀਆਂ ਲਾਈਆਂ ਉਹਨੂੰ ਦੇਖ ਕੇ ਸੁੱਸੂ ਕਰ ਰਿਹਾ ਇਹ।
ਆ ਖੜਾ ਹੈ। ਅਬੂ।
ਬਾਬੂ ਬਾਬੂ ਦੇਖ ਰਿਹਾ ਵੀ ਕਿਆ ਬਣ ਰਿਹਾ। ਤੇਰੇ ਖਾਣ ਦੀ ਚੀਜ਼ ਨਹੀਂ ਆ ਪੁੱਤ, ਪਰ ਖਾਣ ਦੀ ਉਹ ਹੈ, ਤੂੰ ਵੀ ਆਈ ਕੁਛ ਖਾਣਾ ਯੂ ਵੀ ਮੰਗੂ।
ਅਬੂ।
ਤਲਿਆ ਹੋਇਆ। ਮਾਂ ਕੋਲ ਵਗ ਗਿਆ, ਮਾਂ ਕੋਲ।
ਮੈਂ ਨਹੀਂ ਖਾਂਦਾ।
ਨਾ ਖਾ ਲੈਂਦਾ ਇਹ।
ਖਾਂਦਾ ਪਕੌੜਾ।
ਹੋਰ ਪਕੌੜਿਆਂ ਦਾ ਤਾਂ ਇਹ ਉਹ ਆ ਹੈ।
ਕਿਹੜਾ? ਆਏ ਹਾਏ। ਖੜ ਇਹ ਉਹ ਕਿੱਥੇ ਆ? ਕੱਟੀ ਕਿੱਥੇ ਆ? ਕੱਟੀ ਕੱਟੀ ਕਿੱਥੇ ਆ ਅਬੂ?
ਮਾਂ ਲੈ ਉਹ ਪਕੌੜਾ ਖਾ ਲੈ ਓਏ, ਦੇਖੀ ਖਾ ਲੂਗਾ। ਦਿਓ ਮਾੜਾ ਜਿਹਾ ਠੰਡਾ ਕਰਕੇ ਖਾ ਲੈਂਦਾ ਏ।
ਲੈ।
ਲਓ ਜੀ, ਫਟਾਫਟ ਬਣਾ ਲਈ। ਟਾਈਮ ਕਿੰਨਾ ਹੋ ਗਿਆ ਤਾਂ ਜਦ ਤੁਸੀਂ ਆਏ ਅੰਦਰ ਤੇ?
6:45 ਹੋਏ ਨੇ।
6:45। ਠੀਕ ਹੈ ਟਾਈਮ ਤਾਂ। ਉਹ ਫਟਾਫਟ ਤੜਕਾ ਲਾ ਲਿਆ। ਆ ਡੰਡਾ ਜਿਹਾ ਨਾ ਭੁੱਲ ਕੇ ਇੱਧਰ ਕਰ ਲਿਆ। ਸਵੇਰੇ ਨਾ ਜੇ ਛੁੱਟੀ ਨਾ ਹੋਵੇ ਫਿਰ ਦੌੜ ਭੱਜ ਜੀ ਹੋ ਜਾਂਦੀ ਹੈ, ਜੇ ਛੁੱਟੀ ਹੋਵੇ ਫਿਰ ਕੋਈ ਚੱਕਰ ਨਹੀਂ। ਫਿਰ ਐ ਹੁੰਦਾ ਵੀ ਫਟਾਫਟ ਲੇਟ ਨਾ ਹੋ ਜਾਈਏ।
ਲੈ ਅਬੂ। ਲੈ ਆਏ ਮਾਰ।
ਇੱਕ ਆ ਜਿਹੜੀਆਂ ਭੁੰਡੀਆਂ ਗਿਰਦੀਆਂ ਰਾਤ ਨੂੰ ਸਾਰੇ ਕਿਤੇ ਹਨਾ, ਇਹ ਬਾਲਾ ਔਖਾ, ਇੰਨਾ ਔਖਾ ਕਰਦੀਆਂ ਨੇ ਨਾ।
ਲੈ ਹੋਰ ਰਾਤ ਇੰਨੇ ਭਮੱਕੜ ਤੇ ਬੈਠ ਲੈ। ਲੈ।
ਜੇ ਆਟਾ, ਜੇ ਚੀਜ਼ ਕੋਈ ਵੀ ਸਾਫ ਸੁਥਰੀ ਕਰਕੇ ਰੱਖ ਲਈਏ, ਉਹ ਤੇ ਵੀ ਫਿਰ ਗਿਰ ਜਾਂਦੀਆਂ ਨੇ।
ਲੈ।
ਆ ਹੁਣ ਮੈਂ ਆਹ ਪੀੜੀਆਂ ਪੂੜੀਆਂ ਭਰੀਆਂ ਪਈਆਂ ਜਦ ਅਸੀਂ ਆਏ ਐ। ਆ ਲੱਗਦਾ ਇਹ ਤੱਤਾ। ਲਓ ਜੀ, ਬਸ ਪਕੌੜੇ ਹੋ ਗਏ। ਇਹ 'ਚ ਤਾਂ ਮੈਂ ਤੇਲ ਕੱਢੂੰਗੀ, ਬਾਕੀ ਦਾ ਸਾਰਾ ਤੇਲ ਕੱਢੂੰਗੀ।
ਇਹਦੇ ਚ ਨਾ ਪਾਈ।
ਕੀ ਚ ਪਾਵਾਂ?
ਨਾ ਬਹੁਤ ਨਹੀਂ ਹੁੰਦਾ।
ਡੋਲੂ। ਲਓ ਜੀ, ਸੂਰਜ ਦੇਖੋ, ਹੁਣ ਬੱਦਲ ਨਹੀਂ ਹੁੰਦਾ, ਹੁਣ ਸੂਰਜ ਹੁੰਦਾ। ਜਦ ਕੜੀ ਦੇ ਪਕੌੜੇ ਬਣਾਈਏ ਜਾਂ ਕੋਫਤਿਆਂ ਨੇ ਖਾਣ ਨੂੰ ਜੀ ਤਾਂ ਬਹੁਤ ਕਰਦਾ ਹੈ ਹਨਾ, ਬਟ ਖਾਣੇ ਨਹੀਂ ਵਧੀਆ। ਜਿੰਨਾ ਚਿਰ ਇਹ ਚੀਜ਼ਾਂ ਨਹੀਂ ਖਾਂਦੇ ਆਪਾਂ, ਉਨਾ ਚਿਰ ਵਧੀਆ ਹੀ ਹੈ। ਲਓ ਜੀ, ਪਕੌੜੇ ਤਾਂ ਆਪਣੇ ਸਾਰੇ ਬਣ ਗਏ। ਜਿਹੜੇ ਕੜੀ 'ਚ ਪਕੌੜੇ ਬਣਦੇ ਨੇ ਨਾ, ਉਹਨੂੰ ਇੰਨੇ ਰਾੜਨ ਦੀ ਲੋੜ ਨਹੀਂ ਹੈਗੀ। ਆਪਾਂ ਪੀਲੇ, ਹਲਕੇ ਪੀਲੇ ਰੱਖ ਸਕਦੇ ਹਾਂ ਉਹਨਾਂ ਨੂੰ। ਐਨੇ ਜਿਵੇਂ ਆਪਾਂ ਜਿਹੜੇ ਖਾਣ ਵਾਲੇ ਪਕੌੜੇ ਹੁੰਦੇ ਆ, ਉਹਨਾਂ ਦੀ ਤਰ੍ਹਾਂ ਰਾੜਨੇ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਇਹ ਤਾਂ ਆਪਾਂ ਕੜੀ 'ਚ ਸਿੱਟਣੇ ਹੁੰਦੇ ਆ ਨਾ, ਫਿਰ ਉਹਦੇ 'ਚ ਨਰਮ ਵੀ ਛੇਤੀ ਹੋ ਜਾਂਦੇ ਨੇ, ਵਧੀਆ ਹੋ ਜਾਂਦੇ ਨੇ, ਐਨ ਘੁਲ ਜਾਂਦੇ ਨੇ। ਇਸ ਕਰਕੇ ਆਪਾਂ ਹਲਕੇ ਪੀਲੇ ਰੱਖ ਸਕਦੇ ਹਾਂ ਉਹਨਾਂ ਨੂੰ, ਵੀ ਜ਼ਰੂਰੀ ਨਹੀਂ ਹੈ ਵੀ ਜ਼ਿਆਦਾ ਫਰਾਈ ਕਰਨ ਤੱਕ ਟਾਈਮ ਵੇਟ ਕਰਨੀ ਆ। ਲਓ ਜੀ, ਹੁਣ ਆਪਾਂ ਜਿਹੜਾ ਆਹ ਕੱਢ ਦਈਏ। ਇੱਧਰ ਤਾਂ ਡੋਲੀ ਵੀ ਸਾਡੀ ਉਹ ਭਮੱਕੜੇ ਨਾਲ ਗਿੱਲੀ ਹੋਈ ਪਈ ਆ, ਕਿਉਂਕਿ ਇਹ ਵੀ ਅਸੀਂ ਬਾਹਰ ਹੀ ਰੱਖਦੇ ਆ ਤੇਲ ਕਰਕੇ। ਹੁਣ ਸਾਰਾ ਤੇਲ ਮੈਂ ਇਹਦੇ 'ਚ ਕੱਢ ਲੈਣਾ। ਲਓ ਜੀ, ਆਪਣੇ ਕੋਲ ਕੋਈ ਇੰਨਾ ਸਮਾਨ ਹੈ ਨਹੀਂ, ਆਪਣੇ ਕੋਲ ਸਿਰਫ ਕੜੀ ਪੱਤੇ ਐਂਡ ਪਿਆਜ਼, ਹਰੀ ਮਿਰਚ, ਬਸ ਆਹੀ ਸਮਾਨ ਹੈ, ਹੋਰ ਨਹੀਂ ਆਪਣੇ ਕੋਲ ਕੁਛ ਹੈਗਾ। ਇਸ ਕਰਕੇ ਆਪਾਂ ਇਹਨਾਂ ਦੇ ਤੜਕਾ ਲਾਵਾਂਗੇ। ਤੇਲ ਵੀ ਦੇਖੋ ਮੈਂ ਤਕਰੀਬਨ ਸਾਰਾ ਕੱਢਤਾ। ਇਹਦੇ ਵਿੱਚ ਨਾ ਹਰੀ ਮਿਰਚ ਪਾਈ ਹੋਈ ਜਿਹੜੀ ਉਹ ਤਿੜਕ ਰਹੀ ਹੈ।
ਬਾਅਦ ਚ ਫਿਰ ਨਾ ਕੜੀ ਦੇ ਉੱਪਰ ਜਿਹੜਾ ਕੜੀ ਪੱਤੇ ਦਾ ਉਹ ਹੁੰਦਾ, ਮਤਲਬ ਨਾ ਜਿਹੜਾ ਕੜੀ ਦਾ ਅੱਡ ਤੜਕਾ ਜਿਹਾ ਨਹੀਂ ਕਰਦੇ ਹੁੰਦੇ, ਮੈਂ ਉਹ ਵੀ ਕਰਕੇ ਪਾਉਂਗੀ। ਪਹਿਲਾਂ ਵੀ ਪਾਇਆ ਤਾਂ ਇੱਕ ਵਾਰ, ਕਦੇ ਕਦੇ ਪਾਉਂਦੇ ਨਹੀਂ ਹੁੰਦੇ, ਪਰ ਵੀਡੀਓ 'ਚ ਫਿਰ ਤੁਹਾਨੂੰ ਦਿਖਾਉਣ ਲਈ ਵੀ ਵਧੀਆ ਲੱਗੇ ਤੁਹਾਨੂੰ, ਵੀ ਮੂੰਹ 'ਚ ਤੁਹਾਡੇ ਪਾਣੀ ਆਵੇ, ਇਸ ਲਈ ਉਹ ਕਰਕੇ ਪਾ ਦਿੰਦੇ ਆ। ਲਓ ਜੀ, ਤੜਕਾ ਆਪਣਾ ਹੋ ਗਿਆ ਤੇ ਹੁਣ ਪਾ ਦਿੰਦੇ ਆਪਾਂ ਕੜੀ। ਹਲਦੀ ਪਾਈ ਹੈ ਕਿ ਨਹੀਂ? ਮੈਨੂੰ ਲੱਗਦਾ ਹਲਦੀ ਨਹੀਂ ਪਾਈ, ਲੱਸੀ ਹੈ ਕੱਲੀ, ਪਰ ਹੌਲੀ ਹੌਲੀ ਰੰਗ ਛੱਡ ਰਹੀ ਹੈ। ਲਓ ਜੀ, ਹਲਦੀ ਪਾਈ ਹੋਈ ਸੀਗੀ, ਹੌਲੀ ਹੌਲੀ ਰੰਗ ਛੱਡਿਆ ਨੇ। ਇਹ ਹੁਣ ਆਪਾਂ ਹੌਲੀ ਹੌਲੀ ਇਹ 'ਚ ਪਾਣੀ ਪਾ ਦੇਣਾ ਏ ਤਾਂ ਕਿ ਇਹਨੂੰ ਪਤਲੀ ਕਰਕੇ ਰਝਾਈਏ। ਹੁਣ ਕੜੀ ਦਾ ਫਾਇਦਾ ਹੀ ਹੁੰਦਾ ਉਦੋਂ ਜਦੋਂ ਕੜੀ ਕੱਢਦੀ ਹੈ ਇਹ ਪੂਰੀ ਤਰ੍ਹਾਂ।
ਬਹੁਤ
ਨਾ ਪਾਣੀ ਤਾਂ ਹੋਰ ਪਊ।
ਹੋਰ ਲਿਆਵਾਂ?
ਹਾਂ, ਪਾਣੀ ਤਾਂ ਹੋਰ ਪਊਗਾ। ਲੋ ਜੀ, ਕੜੀ ਆਪਣੀ ਤਿਆਰ ਹੋ ਗਈ। ਹੁਣ ਮੈਂ ਇਹਨੂੰ ਥੱਲੇ ਤਾਰਨ ਲੱਗੀ। ਥੱਲੇ ਤਾਰ ਕੇ ਮੈਂ ਪਕੌੜੇ ਪਾਉਣੀ ਹੈ। ਫਿਰ ਉਹ ਜਿਹੜਾ ਤੜਕਾ ਤੁਹਾਨੂੰ ਕਿਹਾ ਸੀਗਾ ਹਨਾ, ਮੈਂ ਲਾਉਂਗੀ ਅੱਡ ਤੇ, ਉਹ ਲਾਉਂਗੀ ਹੁਣ ਤੜਕਾ। ਹੈ।
ਹੋਈ ਪਈ ਆ।
ਹਾਂ, ਕੜੀ ਤਾਂ ਹੋ ਗਈ, ਬਸ ਆਹ ਤੜਕਾ ਲਾ ਦਾਂ ਉੱਪਰ ਤੜਕਾ। ਲੋ ਜੀ, ਹੁਣ ਆਪਾਂ ਲਾ ਲਈਏ ਤੜਕਾ। ਤੜਕਾ ਸਿਰਫ ਜੀਰਾ ਤੇ ਆਹ ਕਸ਼ਮੀਰੀ ਮਿਰਚ, ਕੜੀ ਪੱਤੇ, ਬਸ ਇਹਨਾਂ ਦਾ ਹੀ ਲਾਵਾਂਗੇ, ਹੋਰ ਨਹੀਂ ਆਪਾਂ ਲਾਉਂਦੇ। ਇਹਦੀਆਂ ਡੰਡੀਆਂ ਤੋੜ ਲਾਂ ਮੈਂ। ਲਾਲ ਮਿਰਚਾਂ ਤਾਂ ਅਸੀਂ ਮੈਨੂੰ ਲੱਗਦਾ ਅਸੀਂ ਖਤਮ ਕਰ ਦੇਣੀਆਂ ਹਨਾ,
ਅੱਧੀਆਂ ਪਾ ਲਓ ਇਹ ਚੋਂ।
ਜ਼ਿਆਦੇ ਹੋ ਗਈਆਂ,
ਹਾਂ, ਕਰ
ਅੱਧੀਆਂ ਪਾ ਲਵਾਂ।
ਸਾਰਾ ਸਮਾਨ ਇਕੱਠਾ ਕਰਨਾ।
ਲਓ ਜੀ, ਹੁਣ ਪਾ ਲਈਏ ਜੀਰਾ, ਲਾਲ ਮਿਰਚ, ਥੋੜੀ ਜਿਹੀ ਨੇੜੇ ਕਰ, ਬਹੁਤ।
ਬਹੁਤ ਨੇ।
ਨਾਲ ਪਾ ਲਈਏ ਕੜੀ ਪੱਤਾ।
ਤੇਲ ਫੜ ਕਰ ਰਿਹਾ। ਚੌਲ ਤਾਂ ਨਹੀਂ ਹੈਗੇ ਜਿਹੜੇ ਬਗੈਰ ਧੋਲੇ ਪਏ ਨੇ।
ਹੈਗੇ ਆ, ਚੌਲ ਕਰਨੇ ਆ, ਹੈਗੇ ਇੱਕ ਇੱਕ ਗਲਾਸ ਹੈਗਾ।
ਕਿੰਨੇ ਕਿੰਨੇ ਆਪਾਂ ਖਾ ਲੈਂਦੇ ਹਾਂ।
ਐਨ ਨੇੜੇ ਨੇੜੇ ਤੇ ਦਿਖਾ। ਆ ਦੇਖੋ, ਮਿਰਚਾਂ ਐਨ ਕਾਲੀਆਂ ਹੋ ਗਈਆਂ।
ਖੁਸ਼ਬੂ ਵੀ ਕਿੰਨੀ ਸੋਹਣੀ ਆ ਰਹੀ ਹੈ।
ਹੈ?
ਖੁਸ਼ਬੂ।
ਕਸ਼ਮੀਰੀ ਮਿਰਚ ਨਹੀਂ ਹੈ, ਨਹੀਂ ਉਹ ਵੀ ਪੈ ਜਾਂਦੀ।
ਉਹ ਡੋਲ ਤੇ ਉਦੋਂ ਸਾਰੀ।
ਕਸ਼ਮੀਰੀ ਮਿਰਚ
ਜਿਹੜੀ ਥੋੜੀ ਜਿਹੀ ਪਈ ਹੈ ਡੱਬੀ 'ਚ।
ਡੋਲਤੀ ਕਾਹਤੋਂ?
ਉਹ ਉੱਥੇ ਖੇਡ ਰਿਹਾ ਤਾਂ। ਅਬੂ ਨੇ, ਅਬੂ ਨੇ।
ਅੱਛਾ, ਅਬੂ ਨੇ ਡੋਲਤੀ। ਅੱਛਾ, ਨੇੜੇ ਕਰ। ਅੱਛਾ, ਅਬੂ ਨੇ ਡੋਲਤੀ। ਲਿਆਓ ਜੀ, ਹੁਣ ਪਾ ਦਈਏ। ਆ ਥੋੜੇ ਜਿਹੇ ਪਕੌੜੇ ਰੱਖੇ ਪਏ ਤੇ ਅੱਜ ਨਾ ਪਕੌੜੀ ਤੁਹਾਡੀ ਨਾ ਤੁਹਾਡੀ ਸਾਡੀ ਥੋੜੀ ਜਿਹੀ ਪਤਲੀ ਆ, ਉਹਦੇ ਕਰਕੇ ਨਾ ਵਿੱਚ ਡੁੱਬ ਗਏ ਪਕੌੜੇ।
ਕਈ ਵਾਰ ਪਤਲੀ ਵਧੀਆ ਲੱਗਦੀ ਨਾ।
ਹਾਂ, ਆ ਲਓ ਜੀ, ਹਰੀ ਹਰੀ ਕੜੀ ਹੋ ਗਈ, ਹਰੀ ਹਰੀ ਨਾ ਹਰੇ ਹਰੇ ਪੱਤੇ। ਹੁਣ ਆਪਾਂ ਕੜੀ ਹੋ ਗਈ ਆਪਣੀ ਤਿਆਰ, ਤੇ ਹੁਣ ਜਿਹੜੀ ਆਹ ਤੜਕਣੀ ਹੈ ਨਾ, ਇਹਦੇ ਵਿੱਚ ਆਲੇ ਦੁਆਲੇ ਬਸ ਬਾਅਦ ਚ ਫੋਟੋ ਖਿੱਚ ਤਿਆਰ। ਬਸ ਇਹ ਨਾ ਥੋੜੀ ਜਿਹੀ ਇਹਦੇ ਚੋਂ ਕੱਢ ਕੇ ਆਪਾਂ ਹਨਾ ਇਹਦੇ ਚੋਂ ਪਾ ਲੈਣੀ।
ਚੱਲ।
ਕਾਲੀ ਵੀ ਆ ਗਈ ਮੂਹਰੇ।
ਹਾਂ, ਬਸ ਕੜਛੀ ਫਿਰ ਨਹੀਂ ਬਣਾਣੀ।
ਆ ਲਓ, ਉਧਰ ਸਾਡਾ ਅਬੂ ਵੀ ਆ ਗਿਆ, ਇੱਧਰ ਸਾਡੀ ਕੜੀ ਪਕੌੜੀ ਤਿਆਰ ਹੋ ਗਈ, ਉੱਧਰ ਸਾਡੀ ਅਬੂ ਆ ਗਈ।
ਹੁਣ ਤੂੰ ਕੀ ਕਰਨਾ ਹੈ ਉਰੇ ਹੈ?
ਲਓ ਜੀ, ਖਾਓ ਦਰਾਣੀ ਜਠਾਣੀ ਦੇ ਢਾਬੇ ਵਾਲੀ ਕੜੀ ਪਕੌੜਾ। ਅਸੀਂ ਦੋਨੇ ਇਦਾਂ ਦੀਆਂ ਹੀ ਬਣਾਉਂਦੀਆਂ ਹਨਾ।
ਹਾਂ।
ਲਓ ਜੀ, ਹੁਣ ਆਪਾਂ ਕੜੀ ਤੁਸਕ ਚ ਕੱਢ ਕੇ ਸਾਰੇ ਭਾਂਡੇ ਉੱਥੇ ਧਰ ਦਿੰਨੀ ਆ, ਫਿਰ ਸਾਰਾ ਕੰਮ ਨਿਬੜ ਜੂਗਾ ਨਾ, ਰੋਟੀ ਰੂਟੀ ਦਾ ਵੀ, ਅੰਦਰ ਝਾੜੂ ਪੋਚੇ ਦਾ ਵੀ। ਫਿਰ ਮੈਂ ਸਾਰੇ ਭਾਂਡੇ ਮਾਂਜ ਲੂੰਗੀ। ਬਾਹਰ ਹੀ ਧਰ ਦੇਣੇ ਆਪਾਂ, ਬਾਹਰ ਹੀ ਮਾਂਜ ਦਾਂਗੇ, ਕਿਉਂਕਿ ਹੁਣ ਨਾ ਜਿਹਾ ਜਿਹਾ ਮੌਸਮ ਆ ਰਿਹਾ ਏ, ਅੱਗੇ ਅੱਗੇ ਭਾਂਡੇ ਅਸੀਂ ਬਾਹਰ ਹੀ ਮਾਂਜਿਆ ਕਰਾਂਗੇ, ਬਾਹਰ ਹੀ ਰੋਟੀ ਖਾ ਕੇ ਬਾਹਰ ਹੀ ਮਾਂਜ ਦਿਆ ਕਰਨੇ। ਆ ਦੀਵਾਲੀ ਤੋਂ ਬਾਅਦ ਤਾਂ ਨਾ ਬਸ ਬਾਹਰ ਹੀ ਰੋਟੀ ਖਾਇਆ ਕਰਾਂਗੇ, ਕਿਉਂਕਿ ਮੌਸਮ ਅੱਜ ਵੀ ਇੰਨਾ ਠੰਡਾ ਏ, ਹਵਾ ਸਵੇਰੇ ਠੰਡੀ ਚੱਲ ਰਹੀ ਤੀ, ਜਿਵੇਂ ਸ਼ਾਲਾਂ ਕੱਢ ਲਈਏ। ਆਹ ਲੜੀ ਤੀ ਭੁੰਡੀ ਲੱਗਦਾ ਹਨਾ, ਆਹ ਬੈਠੀ ਤੀ। ਲਾਲ ਲਾਲ ਮਿਰਚਾਂ ਦੇਖੋ ਕਿੰਨੀਆਂ ਵਧੀਆ ਲੱਗਦੀਆਂ। ਲਾਲ ਮਿਰਚਾਂ ਨਾਲ ਕੜੀ ਪਕੌੜੇ ਨਾ ਐਨ ਢਾਬੇ ਸਟਾਈਲ ਬਣ ਜਾਂਦੇ ਆ, ਐਨ ਢਾਬਾ ਸਟਾਈਲ। ਬਣਾ ਕੇ ਦੇਖਿਓ ਤੁਸੀਂ ਵੀ। ਤੁਸਕ ਤਾਂ ਭਰ ਗਿਆ। ਲਓ ਜੀ, ਇੱਧਰ ਮੰਮੀ ਫੇਰ ਰਹੀ ਆ ਸਾਰੇ ਵਿਹੜੇ 'ਚ ਰੜਕਾ, ਤੇ ਕੰਮ ਕਾਰ ਜਿਹੜਾ ਸਾਡਾ ਕੜੀ ਦਾ, ਖਾਣੇ ਪੀਣੇ ਦਾ, ਉਹ ਤਾਂ ਨਿਬੜ ਗਿਆ, ਬਸ ਝਾੜੂ ਪੋਚੇ ਦਾ ਹੀ ਰਹਿ ਗਿਆ। ਤੇ ਹੁਣ ਅਸੀਂ ਝਾੜੂ ਪੋਚਾ ਅੰਦਰ ਲਾ ਰਹੇ ਹਾਂ ਤੇ ਮੰਮੀ ਬਾਹਰ ਵਿਹੜਾ ਸੁੰਬਰ ਰਹੀ ਹੈ। ਮੇਰੀ ਨਾ ਕਦੇ ਕਦੇ ਮਤਲਬ ਜੋ ਵੀ ਫਨੀ ਜਿਹੀਆਂ ਗੱਲਾਂ ਹੁੰਦੀਆਂ ਨੇ ਨਾ, ਉਹ ਆਵਾਜ਼ ਕਾਰਨ ਨਾ ਸੁਣਦੀਆਂ ਨਹੀਂ, ਕਿਉਂਕਿ ਮੇਰੇ ਫੋਨ 'ਚ ਆਵਾਜ਼ ਕਦੇ ਕਦੇ ਨਾ ਕਿਸੇ ਕਲਿੱਪ 'ਚ ਬੰਦ ਹੋ ਜਾਂਦੀ ਹੈ। ਇਸ ਕਰਕੇ ਮੈਨੂੰ ਬਾਅਦ 'ਚ ਰਿਕਾਰਡ ਕਰਨੀ ਪੈਂਦੀ ਹੈ, ਫਿਰ ਉਹ ਤਾਂ ਗੱਲਾਂ ਰਹਿ ਹੀ ਜਾਂਦੀਆਂ ਨੇ। ਤੇ ਉੱਧਰ ਅਬੂ ਪੋਟੀ ਕਰੀ ਬੈਠਾ ਤੀ, ਉਹ ਵੀ ਬਾਰ-ਬਾਰ ਹਾਕਾਂ ਮਾਰ ਰਿਹਾ ਤੀ, ਮੰਮਾ ਮੰਮਾ ਮੰਮਾ, ਕਿਉਂਕਿ ਜਦ ਪੋਟੀ ਕਰ ਲੈਂਦਾ ਦੱਸ ਦਿੰਦਾ ਏ।
ਤੇ ਉੱਧਰ ਵੋਟਾਂ ਵਾਲੇ ਵੀ ਆ ਰਹੇ ਸੀਗੇ, ਇਸ ਲਈ ਮੈਂ ਵਲੌਗ ਬਣਾ ਕੇ ਫਟਾਫਟ ਜਲਦੀ ਅੰਦਰ ਚਲੇ ਗਈ। ਤੇ ਇੱਧਰ ਹੁਣ ਆਏ ਹੋਏ ਨੇ ਸਾਡੇ ਘਰ ਭੂਆ। ਭੂਆ ਇਹ ਤੁਸੀਂ ਵਲੌਗ 'ਚ ਮਤਲਬ ਪਹਿਲਾਂ ਵੀ ਦੇਖੇ ਹੋਣੇ, ਹਰਪ੍ਰੀਤ ਦੇ ਭੂਆ ਨੇ। ਤੇ ਇੱਧਰ ਹਰਪ੍ਰੀਤ ਉਹਦੀ ਮੰਮੀ ਪਾਪਾ ਗਏ ਹੋਏ ਨੇ ਵੀ ਮਤਲਬ ਕੰਮ ਬਾਰੇ ਹੈ ਨਾ, ਤਾਂ ਇਸ ਕਰਕੇ ਉਹ ਰਹਿਣ ਆਏ ਹੋਏ ਸੀਗੇ। ਤਾਂ ਕਹਿੰਦੇ ਵੀ ਮੈਂ ਇਕੱਲੀ ਬੈਠੀ ਰਹਿੰਦੀ ਹਾਂ ਘਰੇ ਹੈ ਨਾ ਵੀ ਕਈ ਵਾਰ, ਤਾਂ ਕਰਕੇ ਫਿਰ ਅਸੀਂ ਕਿਹਾ ਵੀ ਸਾਡੇ ਨਾਲ ਗੱਲਾਂ ਮਾਰ ਜਿਆ ਕਰੋ ਆ ਕੇ, ਨਾਲੇ ਸਾਡਾ ਜੀਅ ਲੱਗ ਜਿਆ ਕਰੂਗਾ। ਚਲੋ ਇੱਧਰ ਭੂਆ ਉਹਨੀ ਬੀਬੀ ਉਹਨਾਂ ਕੋਲ ਗੱਲਾਂ ਮਾਰ ਰਹੇ ਸੀਗੇ, ਤਾਂ ਸਾਨੂੰ ਨਾ ਅੰਦਰ ਪਤਾ ਨਹੀਂ ਲੱਗਿਆ ਵੀ ਕੌਣ ਹੈ, ਇਸ ਕਰਕੇ ਮੈਂ ਪੁੱਛੀ ਸੀ ਕੌਣ ਹੈਗੇ, ਫਿਰ ਬਾਹਰ ਆ ਕੇ ਦੇਖਿਆ ਵੀ ਭੂਆ ਬੈਠੇ ਆ ਬਾਹਰ। ਵੀ ਦਾ ਫੋਟੋ ਸ਼ੂਟ ਹੋ ਗਿਆ ਖਤਮ, ਤੇ ਹੁਣ ਮੈਂ ਲੱਗਦੀ ਹਾਂ ਆਪਣੇ ਅਗਲੇ ਕੰਮ, ਕਿਉਂਕਿ ਉੱਧਰ ਸੇਮੀ ਵਾਲਾ ਭਾਈ ਆ ਗਿਆ। ਸਾਡੇ ਦੇਸੀ ਕੰਮ ਵੀ, ਸਾਡੇ ਵਲੈਤੀ ਕੰਮ ਵੀ ਸਾਰੇ ਇਕੱਠੇ ਹੁੰਦੇ ਨੇ ਹਨਾ। ਤੇ ਸਾਰੇ ਕਮੈਂਟ ਕਰਕੇ ਦੱਸਿਓ ਵੀ ਰਾਵੀ ਸੋਹਣੀ ਲੱਗ ਰਹੀ ਹੈ, ਮੈਨੂੰ ਤਾਂ ਬਹੁਤ ਸੋਹਣੀ ਲੱਗ ਰਹੀ ਹੈ।
ਅਸੀਂ ਸਾਰੇ ਕੰਮ ਇਕੱਠਾ ਕਰਨਾ ਹੁੰਦਾ।
ਵੈਸੇ ਸਭ ਨੂੰ ਇਹ ਸੋਹਣੀ ਲੱਗਦੀ ਆ ਹਨਾ।
ਹਾਂ, ਚਲੋ।
ਰਾਵੀ ਕਹਿੰਦੀ ਮੇਰੀ ਮਨੋਕਾਮਨਾ ਹਨਾ ਵੀ ਇਹ ਕਰਾਉਣ ਦੀ।
ਹਾਂ,
ਚੱਲ ਵੈਸੇ ਤਾਂ ਆਪਾਂ ਕਰਦੇ ਹੀ ਨਹੀਂ ਹੈਗੇ ਹਨਾ ਆਪਣੇ ਤਾਂ ਤਕਰੀਬਨ, ਪਰ ਹਾਂ, ਪਰ ਅਸੀਂ ਘਰੇ ਹੀ ਜਿੱਦੇ ਹੋਮਮੇਡ ਸਾਰਾ ਕੁਝ ਬਣਾਉਂਦੇ ਹਾਂ, ਅਸੀਂ ਘਰੇ ਹੀ ਆ ਵੀ ਮਸਾਲਾ ਘਰੇ ਹੀ ਕਰਦੇ ਹਾਂ, ਘਰੇ ਹੀ ਕਰ ਲਿਆ।
ਅਸੀਂ ਹੋਮਮੇਡ ਕਰ ਲਿਆ, ਘਰੇ ਕਰ ਲਿਆ। ਚਲੋ,
ਆਹ ਦੇਖੋ ਸਾਡੀ ਕਿੰਨੀ ਸੋਹਣੀ ਪਾਰਕ, ਸਬਜ਼ੀਆਂ ਲਾਈਆਂ ਹੋਈਆਂ। ਲੋਕ ਪਾਰਕਾਂ ਜਾਂਦੇ ਆ, ਅਸੀਂ ਸਬਜ਼ੀਆਂ ਮੱਦੀਆਂ ਪਈਆਂ ਨੇ।
ਅਸੀਂ ਪਾਲਕ ਮੇਥੇ ਮਿੱਧ ਤੇ
ਅਸੀਂ ਮੱਧ ਤੇ ਸਾਨੂੰ ਵੀਰਾ ਵੀ ਖਿੱਚ ਕੇ ਗਿਆ ਵੀ ਪਾਲਕ ਮੇਥੇ ਨਾ ਬਈ ਮੱਧ ਦਿਓ, ਵੀ ਸਬਜ਼ੀਆਂ ਖਾਣੀਆਂ ਨੇ, ਫੋਟੋਆਂ ਦਾ ਤੁਹਾਡਾ 2-4 ਮਿੰਟ ਦਾ ਕੰਮ ਆ।
ਅਸੀਂ ਪਾਲਕ
ਸਬਜ਼ੀਆਂ 6 ਮਹੀਨੇ 3-4 ਮਹੀਨੇ ਖਾਣੀਆਂ ਨੇ।
ਹੋਰ 3-4 ਮਹੀਨੇ
ਮੈਂ ਤਾਂ ਉਹਨੂੰ ਲੈ ਕੇ ਬਾਹਰ ਵੀ ਆ ਗਈ। ਹੋਰ ਮੈਂ ਹਰਾ ਤਾਂ ਪਹਿਲੇ ਹੀ ਨਿਕਲਿਆ ਏ।
ਬੀਬੀ ਆਈ ਨਹੀਂ।
ਬੀਬੀ ਆ ਰਹੀ, ਬੀਬੀ ਦੇ ਚੱਪਲ ਮੈਂ ਪਾ ਲਿਆ। ਆ ਜਾ।
ਮੈਂ ਬੀਬੀ ਨੂੰ ਨਹੀਂ, ਸਾਨੂੰ ਪਤਾ ਨਹੀਂ ਲੱਗਿਆ, ਨਹੀਂ ਤਾਂ ਅਸੀਂ ਬਟਾ ਲੈਂਦੇ ਜੀ।
ਸਾਨੂੰ ਪਤਾ ਨਹੀਂ ਲੱਗਿਆ। ਅੱਗੇ ਅਸੀਂ ਪਿਛਲੇ ਸਾਲ ਵੀ ਸ਼ਰਾਧਾਂ 'ਚ ਵਟਾਈਆਂ, ਕਹਿੰਦੇ ਤਿੰਨ ਗੇੜੇ ਮਾਰ ਗਿਆ ਵੀ ਤੁਸੀਂ ਨਰਾਤਿਆਂ 'ਚ ਵਟਾਉਂਦੇ ਆ।
ਇੱਕ ਦਿਨ ਫਟਾਫਟ ਇੱਧਰ ਨੂੰ ਲੰਘੇ।
ਮੈਂ ਕਿਹਾ ਨਹੀਂ, ਅਸੀਂ ਅੱਗੇ ਵੀ।
ਹੁਣ 3 ਕਿੱਲੇ ਵੱਟਣੀ ਆ।
ਨਾ ਵੀ ਆ ਕਿੰਨਾ ਆਟਾ ਦੇਖ।
ਬਸ ਹਾਂ, ਫਿਰ ਪਹਿਲਾਂ ਚਟਨੀ ਬਣਾਈਏ।
ਹਾਂ, ਪਹਿਲਾਂ ਉਹ ਗ੍ਰੀਨ ਚਟਣੀ ਬਣਾ ਲਾ
ਹਾਂ, ਮੈਂ ਬਲਾਸਟਰ ਵਾਲਾ ਤਾਂ ਮੂਵੀ ਪਤਾ ਨਹੀਂ ਕਿਵੇਂ ਲੱਗਦੀ ਹੈ।
ਹੈ।
ਬਲਾਸਟਰ ਫੋਟੋ ਪਤਾ ਨਹੀਂ ਕਿਵੇਂ ਖਿੱਚਦੀ ਹੁੰਦੀ ਹੈ ਮੰਮੀ।
ਚਲੋ ਹੁਣ ਤੁਸੀਂ ਪਾਥੀਆਂ ਲੈ ਕੇ ਆਉਂਗੇ?
ਪਾਣੀ ਪਿਲਾਤਾ। ਹਾਂ,
ਅੱਛਾ ਠੀਕ ਹੈ, ਕੁਛ ਨਹੀਂ,
ਉਹ ਪਾਣੀ ਪਿਲਾ ਦੀ ਪਹਿਲਾਂ।
ਪਰ ਪਹਿਲਾਂ ਪਾਸੇ ਲਿਆ ਮਾਂ ਕੇ ਦਊਂਗੀ।
ਨਾਲੇ ਨਹਾਉਣ ਲੱਗੇ ਤੇ ਆ ਜਾਓ।
ਚਲੋ
ਆ ਚਾਦਰ ਨੀ ਪਾਈ,
ਖੋਲੋ ਜੀ,
ਚਲੋ
ਚਾਦਰ ਨੀ ਪਾਈ ਸੁੱਕਣੀ।
ਚੁੰਡ ਰਹੀ ਆ ਹਲੇ।
ਪਿੱਛੇ ਪਿੱਛੇ। ਉਹ ਸੱਚ ਹਾਂ, ਮੈਂ ਤੁਹਾਨੂੰ ਡੀਕ ਰਹੀ ਤੀ। ਲੋ ਜੀ, ਸ਼ਾਮ ਦੇ ਕੰਮ ਕਰਦੀ ਹੋ ਗਈ ਤਿਆਰੀ ਸ਼ੁਰੂ। ਇਹ ਅੱਜ ਮੈਂ ਸਾਨੂੰ ਪਾਣੀ ਲੇਟ ਹੋ ਗਿਆ ਕਿ ਲੇਟ ਪਿਲਾਇਆ ਨਹੀਂ ਹਨਾ?
ਕਿੱਥੇ ਹੋਰ ਲੇਟ ਹੋ ਗਿਆ। ਕਿੱਥੇ ਪਲਾਇਆ?
ਅੱਜ ਉਹਨਾਂ ਦਾ ਘੁੰਮਣਾ ਹੀ ਨਹੀਂ ਰੁਕ ਰਿਹਾ ਹਨਾ।
ਹੋਰ ਅੱਜ ਲੇਟ ਹੋ ਗਿਆ ਪਾਣੀ।
ਹਾਂ, ਕੁਛ ਸੇਵੀਆਂ ਦੇ ਚੱਕਰ 'ਚ ਹਨਾ।
ਕਰਕੇ ਲੇਟ ਹੋ ਗਏ। ਫਿਰ ਪੀਣਾ ਕਰਨ ਲੱਗੀ ਮੰਮੀ।
ਹਾਂ, ਸੇਮੀਆਂ। ਹੋਰ ਆਟਾ ਖਤਮ ਹੋ ਗਿਆ ਤਾਂ ਆਟਾ ਨਹੀਂ ਕਹਿੰਦੀ, ਨੂੰਹਾਂ ਨੇ ਦੱਸਿਆ ਟੈਂਕੀ 'ਚ।
ਹੈਂ?
ਆਟਾ ਨਹੀਂ ਕਹਿੰਦੀ, ਦੋਹਾਂ ਨੇ ਦੱਸਿਆ ਮਹਾ ਵੀ ਆਟਾ ਖਤਮ ਹੋ ਗਿਆ।
ਹੋਰ।
ਉਹ ਤਾਂ ਕਹਿੰਦੀ ਜਦ ਮੈਂ ਟੈਂਕੀ ਖੋਲੀ, ਆਟਾ ਟੈਂਕੀ ਖਾਲੀ, ਢੋਲੀ ਖਾਲੀ
ਸੇਵੀਆਂ ਕਰਕੇ ਖਾਲੀ ਹੋਇਆ।
ਹੁਣ ਦੋ ਥੈਲੇ ਕਰਿਆ ਈ।
ਹੈ।
ਹੁਣ ਦੋ ਥੈਲੇ ਕਰਿਆ ਈ।
ਚੱਲ ਠੀਕ ਆ, ਹੁਣ ਤਿਉਹਾਰਾਂ ਤਿਉਹਾਰਾਂ ਫਿਰ ਐ ਵੀ ਮੌਜ।
ਹੁਣ ਕਹਦੇ ਹਲੇ ਇੱਕ ਤਿਉਹਾਰ ਹੈ, ਇੱਕ ਫੇਰ ਤਿਉਹਾਰ ਹੈ।
ਹੋਰ ਇਹ ਹੁਣ ਮੇਰੀ ਦਰਾਣੀ ਸਾਹਿਬਾ ਨੇ ਤੇ ਬਣਾ ਲਏ ਇੱਧਰ ਆਪਦੇ ਕਾਲੇ ਪਕੌੜੇ ਕੱਢ ਲਏ, ਤੇ ਹੁਣ ਮੇਰੀ ਵਾਰੀ ਆ।
ਹਾਂ।
ਹੁਣ ਮੈਂ ਬਣਾਉਣੇ ਆ ਕੋਫਤੇ। ਕੋਫਤਿਆਂ ਦੀ ਸਬਜ਼ੀ ਬਣਾਉਣੀ ਆ ਸਵੇਰ ਨੂੰ, ਜਿਹੜੇ ਕਿ ਬਣਾ ਕੇ ਤਿਆਰੀ ਕਰਕੇ ਹੁਣੇ ਰੱਖਣੇ ਆ ਹਨਾ। ਪਾਣੀ ਡੋਲਤਾ, ਦੇਖ ਲਓ ਏਦਾਂ ਗਲਤੀਆਂ ਕਰਦੀ ਆ ਇਹ।
ਉਹਨੂੰ ਮਾੜੀ ਜਿਹੀ ਉੱਧਰ ਵੀ ਨਿਗਾਹ ਮਾਰਿਆ।
ਅਬੂ ਤਾਂ ਪਿਆ ਜਾਂ ਟੀਵੀ ਮੂਹਰੇ ਅਬੂ ਪਿਆ ਹੁੰਦਾ ਨਾ, ਅਬੂ ਦੀ ਟੈਨਸ਼ਨ ਨਾ ਲਿਆ ਕਰੋ, ਕਿਉਂਕਿ ਉਹ ਤਾਂ ਹਿੱਲਦਾ ਹੀ ਨਹੀਂ, ਹਿਲਾਇਆ ਹੋਇਆ ਹਿੱਲਦਾ ਟੀਵੀ ਅੱਗੇ ਤੋਂ। ਹੁਣ ਕਮੈਂਟ ਆਊਗਾ ਵੀ ਅਬੂ ਨੂੰ ਟੀਵੀ ਨਾ ਦਿਖਾਇਆ ਕਰੋ।
ਉਹਨੂੰ ਸਾਂਭਣ ਵਾਲਾ ਨਹੀਂ ਹੈਗਾ।
ਦੋ ਘੜੀ ਬਸ, ਦੋ ਜਿਹੜੀ 5-10 ਮਿੰਟ ਅਸੀਂ ਵੀਡੀਓ ਬਣਾਉਂਦੇ ਆ, ਫਿਰ ਐ ਸਾਰੇ।
ਜੇ ਕੋਈ ਫੜਨ ਵਾਲਾ ਹੁੰਦਾ ਫੇਰ ਨਹੀਂ ਅਸੀਂ ਉਹ ਕਰਦੇ।
ਹਾਂ, ਐਵੇਂ ਆ ਵੀ ਸ਼ਾਮ ਨੂੰ ਅਸੀਂ ਕੰਮ ਲੱਗਣਾ, ਸ਼ਾਮ ਨੂੰ ਸਾਰੇ ਕੰਮ ਹੁੰਦੇ ਆ, ਉਹ ਨਹੀਂ ਅਸੀਂ ਟੀਵੀ ਦਿਖਾਉਂਦੇ। ਹੁਣ ਅਸੀਂ ਵਿਹਲੇ ਬਸ ਜਾਂ ਵਿਹਲੇ ਹੋ ਜਾਣਾ, ਫਿਰ ਅਸੀਂ ਉਹਨੂੰ ਮੂਹਰੇ ਵਿਹੜੇ 'ਚ ਲੈ ਕੇ ਬਹਿ ਜਾਣਾ ਅੱਗੇ।
ਹਾਂ।
ਤੇ ਇੱਕ ਸਾਰਿਆਂ ਨੇ ਕਮੈਂਟ ਬਾਰ-ਬਾਰ ਕਰ ਰਹੇ ਆ ਹਨਾ, ਸਾਰੇ ਕਰ ਰਹੇ ਆ ਜ਼ਿਆਦਾਤਰ, ਦੁਸਹਿਰਾ ਕਿਸ ਦਿਨ ਹੈ?
ਦੁਸਹਿਰਾ ਕਦਾ?
ਦੁਸਹਿਰਾ ਸਾਨੂੰ ਪਤਾ ਨਹੀਂ ਹੈਗਾ ਕਿਸ ਦਿਨ ਹੈ ਹਨਾ। ਕਿਸ ਦਿਨ ਹੈ ਦੁਸਹਿਰਾ, ਤੁਸੀਂ ਦੱਸੋ, ਤੁਸੀਂ ਦੱਸੋ।
ਕੋਈ ਸ਼ਨੀਵਾਰ ਦਾ ਕਹਿ ਰਿਹਾ।
ਹਾਂ, ਕੋਈ ਸ਼ਨੀਵਾਰ ਦਾ ਕਹਿ ਰਿਹਾ ਏ, ਕੋਈ ਐਤਵਾਰ ਦਾ ਕਹਿ ਰਿਹਾ ਏ।
ਕੋਈ ਐਤਵਾਰ ਦਾ ਕਹਿ ਰਿਹਾ।
ਹੁਣ ਇਹ ਉਲਝਣ ਹੈ ਜਿਹੜੀ ਸਾਨੂੰ ਵੀ ਪਈ ਹੋਈ ਆ, ਪਰ ਅਸੀਂ ਜਿਵੇਂ ਜਿਵੇਂ ਸਾਨੂੰ ਸਕੂਲ ਚੋਂ ਛੁੱਟੀ ਹੋਈ ਜਾਂਦੀ ਹੈ ਜਵਾਕਾਂ ਨੂੰ, ਉਹਦੇ ਮੁਤਾਬਿਕ ਅਸੀਂ ਮਨਾਈ ਜਾ ਰਹੇ ਹਾਂ ਵੀ ਜਿਵੇਂ ਯੂਵੀ ਨੂੰ ਛੁੱਟੀ
ਮੈਂ ਕਹਿ ਦੂੰ ਕਹਿੰਦੀ ਵੋਟਾਂ ਕਿਹੜੇ ਦਿਨ ਪੈਣੀ?
ਵੋਟਾਂ ਕਿਹੜੇ ਦਿਨ ਪੈਣੇ, ਫਿਰ ਵੋਟਾਂ ਦੀ ਵੀ ਤਾਂ ਗੜਬੜ ਹੋਣੀ ਚਾਹੀਦੀ ਹੈ ਹਨਾ।
ਵੋਟਾਂ ਦਾ ਸਾਰਿਆਂ ਨੂੰ ਪਤਾ। ਵੋਟਾਂ ਦਾ ਸਾਰਿਆਂ ਨੂੰ ਪਤਾ ਏ।
ਆ ਵੋਟਾਂ ਦਾ ਸਾਰਿਆਂ ਨੂੰ ਪਤਾ, ਵੋਟਾਂ ਦੀ ਗੜਬੜ ਕਿਸੇ ਨੂੰ ਨਹੀਂ ਹੈਗੀ, ਦੇਖ ਲਾ ਹਨਾ। ਦੁਸਹਿਰੇ ਦੀ ਹੋਈ ਪਈ ਆ ਸਭ, ਤਿਉਹਾਰਾਂ ਦੀ ਸਭ ਨੂੰ ਆ।
ਵੋਟਾਂ ਦਾ ਪਤਾ ਸੀਗਾ।
ਤੇ ਕੰਜਕਾਂ ਵੀ ਹੁਣ ਦੇਖਦੇ ਆ ਵੀ ਸਾਨੂੰ ਜੇ ਕੱਲ੍ਹ ਨੂੰ ਮੈਸੇਜ ਆ ਗਿਆ ਸਕੂਲ ਚੋਂ ਵੀ ਹਾਂ ਕੱਲ੍ਹ ਨੂੰ ਅਸ਼ਟਮੀ ਆ, ਵੀ 2 ਘੰਟੇ ਬੱਚਿਆਂ ਦਾ ਸਕੂਲ ਲੇਟ ਲੱਗੂਗਾ, ਉਹਦੇ ਹਿਸਾਬ ਨਾਲ ਅਸੀਂ ਕੰਜਕਾਂ ਕਰ ਦੇਣੀਆਂ। ਤੇ ਦੂਜਾ ਦੁਸਹਿਰਾ ਵੀ ਕਿਹੜੇ ਦਿਨ ਆ, ਜਿਹੜੇ ਹਿਸਾਬ ਨਾਲ ਬਸ ਸਕੂਲ ਚੋਂ ਮੈਸੇਜ ਆ ਗਿਆ ਉਸੇ ਦਿਨ ਅਸੀਂ ਦੁਸਹਿਰਾ ਮਨਾ ਲੈਣਾ। ਜਿਹੜੇ ਹਿਸਾਬ ਨਾਲ ਵੀ ਪਿੰਡ 'ਚ ਸਾਰੇ ਮਨਾਉਣਗੇ, ਬਸ ਪਿੰਡ 'ਚ ਸਾਰੇ ਮਨਾਉਣਗੇ, ਉੱਦਾਂ ਹੀ ਆਪਾਂ ਮਨਾ ਲਾਂਗੇ ਹਨਾ, ਉੱਦਾਂ ਹੀ ਅਸੀਂ ਮਨਾ ਲੈਣਾ ਏ। ਤੇ ਪੁੱਛ ਕੇ ਕਿਹੜੀ ਕਾਪੀ ਤੇ ਕਿਹੜਾ ਕਵਰ ਚੜਾਉਣਾ, ਕਿਹੜੀ ਦੱਸ ਦੇ ਹੁਣ, ਕਿਹੜੀ ਤੇ ਕਿਹੜਾ ਚੜਾਉਣਾ।
ਕਿਹੜੀ ਤੇ ਚੜਾਣਾ ਦੱਸ ਰਿਹਾ ਹੈ? ਆ ਗ੍ਰੀਨ।
ਛਿੱਤਰ ਨਾ ਖਾ ਲਈ ਕਿਤੇ, ਖਾ ਜੇ ਕਰੀ ਜਾਵੇਂ ਹੁਣ।
ਹੋਰ ਖਾ ਜਾਣ ਲੱਗ ਜੂ ਫਿਰ।
ਗ੍ਰੀਨ ਕਿਹੜੀ ਤੇ ਚੜਾਉਣਾ ਦੱਸ ਦੇ, ਗ੍ਰੀਨ ਕਿਹੜੀ ਤੇ ਚੜਾਉਣਾ ਏ?
ਆ ਪਕੌੜੇ ਖਾ ਲਾ ਪਹਿਲਾਂ ਤਾਂ। ਗ੍ਰੀਨ ਉਹਤੇ ਚੜਾਣਾ।
ਉਹਨੂੰ ਕੀ ਪਤਾ?
ਇਹਨੂੰ ਪਤਾ, ਇਹਨੂੰ ਕਹਿੰਦਾ ਮੈਨੂੰ ਪੁੱਛ ਤਾਂ ਲੈਂਦੇ ਵੀ ਕਿਹੜਾ ਕਵਰ, ਕਿਹੜਾ ਰੰਗ ਦਾ ਕਵਰ ਕਿਹੜੀ ਕਾਪੀ 'ਤੇ ਚੜਾਉਣਾ, ਵੀ ਉਹੀ ਦੁਕਾਨ ਚੋਂ ਲੈ ਕੇ ਆਣੇ ਤੇ ਮੈਡਮਾਂ ਨੇ ਲਿਖੇ ਦੱਸੇ ਹੋਏ ਆ।
ਓਏ ਮੈਥ ਤੇ। ਹਾਂ।
ਇੱਕ ਤਾਂ ਇਹਨੂੰ
ਸਾਇੰਸ ਪਤਾ ਨਹੀਂ ਨਾ ਤੈਨੂੰ, ਫਿਰ ਦੱਸ ਦੇ ਗ੍ਰੀਨ ਕਿੱਥੇ ਚੜਾਣਾ।
ਫਿਰ ਇਹਨੂੰ ਨਹੀਂ ਪਤਾ।
ਜੇ ਤਾਂ ਦੱਸਣਾ ਤਾਂ ਦੱਸ, ਤੇ ਕਾਪੀਆਂ ਚੱਕ, ਕਵਰ ਚੱਕ, ਅੰਦਰ ਵਗ ਜਾ ਫਿਰ।
ਮੈਨੇ ਮੈਸੇਜ ਭੇਜਿਆ ਵਾ।
ਮੈਸੇਜ ਦੇਖੋ।
ਲੈ ਲਓ ਪਤਾ।
ਆ ਫੋਨ ਫੜ।
ਲਓ ਜੀ, ਅੱਜ ਦੀ ਸਾਡੀ ਵੀ ਅਸੀਂ ਹੁਣ ਚੜਾ ਰਹੇ ਹਾਂ ਕਵਰ ਤੇ ਵੀਡੀਓ ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਸੀਗੀ।
ਉਹ ਪਿੱਛੇ ਭੱਜ ਗਿਆ।
ਹੁਣ ਕਵਰ ਚੜਾ ਦਈਏ, ਨਹੀਂ ਕਵਰ ਚੜਾਉਣ ਤੋਂ ਪਹਿਲਾਂ ਪਹਿਲਾਂ ਇਹਨੇ ਛਿੱਤਰ ਖਾ ਲੈਣੇ ਆ।
ਬੇਬੀ ਇਹ ਚ ਬੇਬੀ ਫੋਨ 'ਚ ਮੈਸੇਜ ਆਇਆ ਹੋਇਆ।
ਨਾ ਬੀਬੀ ਬੀਬੀ। ਲਓ ਜੀ, ਹੁਣ ਮਿਲਦੇ ਆ ਤੁਹਾਨੂੰ ਆਪਣੇ ਅਗਲੇ ਵਧੀਆ ਜਿਹੇ ਵਲੌਗ 'ਚ।
ਉਹ ਤਾਂ ਜੋ ਕਿ ਤੁਸੀਂ ਨੇ ਡਿਲੀਟ ਕਰਤਾ।
ਪਲੀਜ਼ ਵਲੌਗ ਸਾਰਾ ਜ਼ਰੂਰ ਦੇਖਿਆ ਕਰੋ, ਸਾਰੇ ਜ਼ਰੂਰ ਦੇਖਿਆ ਕਰੋ। ਵੀਡੀਓ ਬਹੁਤ ਘੱਟ ਦੇਖਣ ਲੱਗੇ, ਪਲੀਜ਼ ਸਾਰੇ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ। ਹੁਣ ਜਿਉਂ ਜਿਉਂ ਅੱਗੇ ਤਿਉਹਾਰ ਆ ਰਿਹਾ, ਸਾਡਾ ਕੰਮ ਵੱਧਦਾ ਜਾ ਰਿਹਾ, ਫੁੱਲਦਾ ਜਾ ਰਿਹਾ, ਜਮਾ ਟਾਈਮ ਨਹੀਂ ਮਿਲਦਾ ਸਾਨੂੰ।
ਹੋਰ ਦਿਨ ਵੀ ਛੋਟੇ ਹੋ ਗਏ।
ਤੇ ਹੁਣ ਦਿਨ ਵੀ ਛੋਟੇ ਹੋ ਗਏ, ਘਰੇ ਗਾਲਾਂ ਵੀ ਖਾਂਦੇ ਆ, ਵਲੌਗ ਵੀ ਬਣਾਉਂਦੇ ਆ, ਕੰਮ ਵੀ ਕਰਦੇ ਆ। ਲਓ ਜੀ, ਹੁਣ ਮਿਲਦੇ ਆ ਤੁਹਾਨੂੰ ਆਪਣੇ ਅਗਲੇ ਵਲੌਗ 'ਚ।
ਬੀਬੀ ਕਹਿ ਕੇ ਤੁਹਾਡੀ ਖਾਣਾ ਹੀ ਜਾਣਦੀਆਂ ਨੇ, ਕਹਿੰਦੀ ਪਕਾਣਾ।
ਚਲੋ ਜੀ, ਹੁਣ ਖਾਣਾ ਜਾਣਦੇ ਆ, ਬਣਾਉਣਾ ਨਹੀਂ। ਚਲੋ ਜੀ, ਬਾਏ ਬਾਏ।